ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਜਾਰੀ ਹੋਇਆ, ਉਹਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਜਿਹਦੇ ਲਈ ਸਿੱਧੀ ਇੰਟਰਵਿਊ ਰਹੂਗੀ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਇਹ ਵਾਕ ਇਨ ਇੰਟਰਵਿਊ ਰੱਖਿਆ ਗਿਆ। ਤਾਂ ਆਪਾਂ ਅੱਗੇ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਵਾਕ ਇਨ ਇੰਟਰਵਿਊ ਰਹਿਣ ਵਾਲਾ ਜੀ ਵੱਖ-ਵੱਖ ਪੋਸਟਾਂ ਦੇ ਲਈ। ਤਾਂ ਆਪਾਂ ਅੱਗੇ ਪੋਸਟਾਂ ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਡੇ ਨਾਲ ਲੇਡੀ ਮੈਡੀਕਲ ਆਫੀਸਰ, ਜਿਹਦੇ ਲਈ ਇੱਕ ਪੋਸਟ ਜਾਰੀ ਹੋਈ ਹੈ, ਅਨਰਿਜ਼ਰਵ ਪੋਸਟ ਹੈ ਜੀ ਇਹ। As per seventh Pay Commission ਦੇ ਅਨੁਸਾਰ ਸੈਲਰੀ ਇਹਨਾਂ ਵੱਲੋਂ ਦਿੱਤੀ ਜਾਣੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ ਸੀਨੀਅਰ ਰੈਜ਼ੀਡੈਂਟ, ਵੱਖ-ਵੱਖ ਵਿਭਾਗਾਂ ਦੇ ਵਿੱਚ ਇਹਨਾਂ ਦੇ ਵਿੱਚ ਇਹਨਾਂ ਵੱਲੋਂ ਇਹ ਪੋਸਟ ਹੈ ਭਰੀ ਜਾਣੀ ਹੈ। ਤੇ ਇਹ ਪੋਸਟਾਂ ਦੀ ਗਿਣਤੀ ਹੈ ਜੀ, ਜਿਹੜੇ ਜਿਹੜੇ ਵਿਭਾਗ 'ਚ ਜਿੰਨੀਆਂ ਪੋਸਟਾਂ, ਕੈਟਾਗਰੀ ਵਾਈਜ਼ ਵੰਡ ਇਸ ਤੇ ਦਿੱਤੀ ਹੋਈ ਹੈ। ਸੀਨੀਅਰ ਰੈਜ਼ੀਡੈਂਟ ਦੀ ਪੋਸਟ ਦੇ ਲਈ ਇਕਿਆਸੀ ਹਜ਼ਾਰ ਪੰਜ ਸੌ ਬਾਹਠ ਰੁਪਏ ਜੋ ਕੰਸੋਲੀਡੇਟਡ ਸੈਲਰੀ ਇਹਨਾਂ ਵੱਲੋਂ ਲਿਖੀ ਗਈ ਹੈ, ਦਿੱਤੀ ਜਾਣੀ ਹੈ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਯੋਗਤਾਵਾਂ ਇਹਨਾਂ ਵੱਲੋਂ ਦਿੱਤੀਆਂ ਗਈਆਂ, ਉਹ ਤੁਸੀਂ ਜ਼ਰੂਰ ਰੀਡ ਕਰ ਲਿਓ। ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਡਰਾਫਟ ਹੈ ਜੋ ਹੋਣਾ ਚਾਹੀਦਾ, ਜਨਰਲ ਕੈਟਾਗਰੀ ਦੇ ਲਈ ਸਤਾਰਾਂ ਸੌ ਸੱਤਰ ਰੁਪਏ ਦਾ ਤੇ ਐਸਸੀ ਕੈਟਾਗਰੀ ਦੇ ਲਈ ਅੱਠ ਸੌ ਪਚਾਸੀ ਰੁਪਏ ਦਾ ਇਹ ਡਰਾਫਟ ਹੋਣਾ ਚਾਹੀਦਾ। Registrar, Baba Farid University of Health Sciences Faridkot ਇਹਦੇ ਪੱਖ ਦੇ ਵਿੱਚ ਤੇ ਪੇਏਬਲ ਐਟ ਫਰੀਦਕੋਟ ਹੋਣਾ ਚਾਹੀਦਾ ਜੀ ਡਰਾਫਟ। ਉਮਰ ਸੀਮਾ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਤੁਹਾਡੀ ਸੀਨੀਅਰ ਰੈਜ਼ੀਡੈਂਟ ਦੇ ਲਈ ਪੰਤਾਲੀ ਸਾਲ ਏਜ ਰੱਖੀ ਗਈ ਹੈ ਤੇ ਲੇਡੀ ਮੈਡੀਕਲ ਆਫੀਸਰ ਦੇ ਲਈ ਸੈਂਤੀ ਸਾਲ ਰੱਖੀ ਗਈ ਹੈ। ਰਿਲੈਕਸੇਸ਼ਨ ਰਹੂਗਾ ਜੀ as per Punjab government rules ਇਹਨਾਂ ਪੋਸਟਾਂ ਦੇ ਲਈ। ਇੰਟਰਵਿਊ ਤੇ ਜਾਣ ਸਮੇਂ ਤੁਸੀਂ ਉਹ ਪਰਫਾਰਮਾ ਪੂਰੀ ਤਰ੍ਹਾਂ ਭਰ ਲੈਣਾ ਤੇ ਸੈਲਫ ਅਟੈਸਟਡ ਦਸਤਾਵੇਜ਼, proof of date of birth, permanent residence, mark sheets, degree, experience ਜਿਹੜਾ ਤੁਹਾਡੇ ਕੋਲ ਹੈਗਾ ਤੇ ਫੀਸ ਜੋ ਤੁਸੀਂ ਡਰਾਮ ਡਿਮਾਂਡ ਡਰਾਫਟ ਬਣਾਇਆ, ਇਹ ਨਾਲ ਲਗਾ ਕੇ ਤੁਸੀਂ ਨਾਲ ਲੈ ਕੇ ਜਾਣਾ। ਤੇ ਇੰਟਰਵਿਊ ਦਾ ਸਥਾਨ ਆਪਾਂ ਅੱਗੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਜਿੱਥੇ ਤੁਸੀਂ ਇਹ ਇੰਟਰਵਿਊ ਦੇਣ ਜਾਣਾ। ਤਾਂ ਇਹਨਾਂ ਵੱਲੋਂ ਲਿਖਿਆ ਗਿਆ Committee Room, Baba Farid University of Health Sciences Faridkot, ਨੌਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਵੇਰੇ ਗਿਆਰਾਂ ਵਜੇ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹੂਗੀ। ਬਾਕੀ ਵੇਰਵਿਆਂ ਦੇ ਲਈ ਇਹਨਾਂ ਦੀ ਵੈਬਸਾਈਟ ਹੈ W W W dot B F U H S dot A C dot in, ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।